ਪਿਛਲੇ ਕੁਝ ਦਿਨਾਂ ਤੋਂ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਵਿੱਚ ਹੋ ਰਹੀ ਬਰਸਾਤ ਕਾਰਨ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਇਸ ਸਬੰਧੀ ਜਦ ਸਤਲੁਜ ਦਰਿਆ ਦੇ ਧੁੱਸੀ ਬੰਨ੍ਹ ਦਾ ਦੌਰਾ ਕੀਤਾ ਗਿਆ ਤਾਂ ਦੇਖਿਆ ਕਿ ਬਰਸਾਤ ਕਾਰਨ ਭਾਵੇਂ ਪਾਣੀ ਦਾ ਪੱਧਰ ਵਧਿਆ ਹੈ, ਪਰ ਕਿਸੇ ਵੀ ਤਰ੍ਹਾਂ ਦਾ ਡਰ ਵਾਲਾ ਮਾਹੌਲ ਨਹੀਂ ਹੈ। ਸਤਲੁਜ ਦਰਿਆ ਦੇ ਪੁਲ ਹੇਠ ਬਣੇ ਲੈਵਲ ਤੋਂ ਸਾਫ਼ ਪਤਾ ਲੱਗ ਰਿਹਾ ਹੈ ਕਿ ਦਰਿਆ ਵਿੱਚ ਪਾਣੀ ਦਾ ਪੱਧਰ ਬਹੁਤ ਹੇਠਾਂ ਹੈ ਅਤੇ ਕੇਵਲ ਪਾਣੀ ਦਾ ਵਹਾਅ ਹੀ ਤੇਜ਼ ਚੱਲ ਰਿਹਾ ਹੈ। ਇਸ ਸਬੰਧੀ ਜਦ ਸਤਲੁਜ ਦਰਿਆ ਦੇ ਪੁਲ ਉੱਪਰ ਲੱਗੇ ਹਾਈਟੈਕ ਨਾਕੇ ਤੇ ਡਿਊਟੀ ਤੇ ਮੌਜੂਦ ਏਐਸਆਈ ਮਨਜੀਤ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਦਰਿਆ ਵਿੱਚ ਪਾਣੀ ਆਮ ਵਾਂਗ ਚੱਲ ਰਿਹਾ ਹੈ ਅਤੇ ਲੋਕ ਝੂਠੀਆਂ ਅਫਵਾਹਾਂ ਵਿੱਚ ਨਾ ਆਉਣ। ਉਹਨਾਂ ਕਿਹਾ ਕਿ ਕਿਸੇ ਵੀ ਤਰ੍ਹਾਂ ਦਾ ਡਰ ਦਾ ਮਾਹੌਲ ਨਹੀਂ ਹੈ, ਪਰ ਲਗਾਤਾਰ ਹੋ ਰਹੀ ਬਰਸਾਤ ਕਾਰਨ ਲੋਕ ਬੰਨ੍ਹ ਤੇ ਨਿਗਰਾਨੀ ਰੱਖਣ ਤੇ ਸੁਚੇਤ ਰਹਿਣ। ਇਸ ਸਬੰਧੀ ਜਦ ਡਰੇਨੇਜ ਵਿਭਾਗ ਦੇ ਜੇਈ ਅਜੇ ਕੁਮਾਰ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਲਗਾਤਾਰ ਬਰਸਾਤ ਹੋਣ ਕਾਰਨ ਦਰਿਆ ਵਿੱਚ ਪਾਣੀ ਦਾ ਪੱਧਰ ਬਾਰ-ਬਾਰ ਵੱਧ ਘਟ ਰਿਹਾ ਹੈ। ਉਹਨਾਂ ਦੱਸਿਆ ਕਿ ਬੰਨ੍ਹ ਦੀ ਸਥਿਤੀ ਬਿਲਕੁਲ ਠੀਕ ਹੈ ਅਤੇ ਕਿਸੇ ਪਾਸੇ ਵੀ ਬੰਨ੍ਹ ਨੂੰ ਢਾਹ ਨਹੀਂ ਲੱਗ ਰਹੀ। ਉਹਨਾਂ ਦੱਸਿਆ ਕਿ ਦਰਿਆ ਵਿੱਚ 49,000 ਕਿਊਸਿਕ ਪਾਣੀ ਚੱਲ ਰਿਹਾ ਹੈ ਅਤੇ ਕੁਝ ਸਮਾਂ 60,000 ਕਿਊਸਿਕ ਪਾਣੀ ਵੀ ਚੱਲਿਆ ਹੈ। ਉਹਨਾਂ ਕਿਹਾ ਕਿ ਬਿਆਸ ਅਤੇ ਸਤਲੁਜ ਦਰਿਆਵਾਂ ਵਿੱਚ ਵੱਖ-ਵੱਖ ਢੰਗ ਨਾਲ ਪਾਣੀ ਛੱਡਿਆ ਜਾ ਰਿਹਾ ਹੈ। ਬਿਆਸ ਦਰਿਆ ਵਿੱਚ ਪਾਣੀ ਵੱਧ ਹੋਣ ਕਾਰਨ ਹੜ੍ਹ ਵਰਗੇ ਹਾਲਾਤ ਹਨ, ਪਰ ਸਤਲੁਜ ਦਰਿਆ ਵਿੱਚ ਸਥਿਤੀ ਬਿਲਕੁਲ ਸਥਿਰ ਹੈ ਅਤੇ ਲੋਕਾਂ ਨੂੰ ਡਰਨ ਦੀ ਕੋਈ ਲੋੜ ਨਹੀਂ ਹੈ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਏਐਸਆਈ ਮਨਜੀਤ ਸਿੰਘ ਜੀ।
ਹਾਂਜੀ ਸਰ, ਕਿਹੋ ਜਿਹੇ ਹਾਲਾਤ ਨੇ ਦਰਿਆ ਦੇ? ਤੁਸੀਂ ਦਰਿਆ ਤੇ ਡਿਊਟੀ ਤੇ ਹੋ ਜੀ।
ਹਾਲਾਤ ਬਿਲਕੁਲ ਠੀਕ ਹੈ ਜੀ, ਆਪਣੇ ਨਾਰਮਲ ਜੀ ਹਾਲਾਤ, ਪਾਣੀ ਬਿਲਕੁਲ ਠੀਕ ਠਾਕ ਹੈ ਜੀ।
ਕੋਈ ਪਾਣੀ ਪਹਿਲਾਂ ਚੜ੍ਹਿਆ ਸੀ ਜਾਂ ਕਿਸ ਤਰ੍ਹਾਂ ਜੀ?
ਕੋਈ ਖਤਰੇ ਵਾਲੀ ਗੱਲ ਨਹੀਂ ਜੀ।
ਤੇ ਪਾਣੀ ਦੀ ਸਿਚੁਏਸ਼ਨ ਕਿੱਦਾਂ ਦੀ ਚੱਲ ਰਹੀ ਹੈ ਇਸ ਟਾਈਮ ਜੀ?
ਬਿਲਕੁਲ ਠੀਕ ਹੈ ਜੀ।
ਅੱਛਾ ਜੀ, ਤੇ ਕੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜਾ ਲੋਕਾਂ ਦੇ ਵਿੱਚ ਇੱਕ ਡਰ ਬਣਿਆ ਹੋਇਆ ਜੀ?
ਲੋਕਾਂ ਨੂੰ ਇਹੋ ਸੁਨੇਹਾ ਦੇਣਾ ਲਈ ਲੋਕ ਸੁਚੇਤ ਰਹਿਣ, ਅਲਰਟ ਰਹਿਣ, ਮਤਲਬ ਹਾਲ ਦੀ ਘੜੀ ਮਤਲਬ ਕੋਈ ਡਰਨ ਵਾਲੀ ਗੱਲ ਨਹੀਂ।
ਠੀਕ ਹੈ ਜੀ, ਤੇ ਪਾਣੀ ਮਤਲਬ ਰਾਤ ਦਾ ਕੋਈ ਚੜ੍ਹ ਰਿਹਾ ਜੀ ਜਾਂ ਕਿਸ ਤਰ੍ਹਾਂ ਜੀ?
ਨਹੀਂ ਜੀ, ਬਿਲਕੁਲ ਜੀ, ਓਨਾ ਹੀ ਜਿੰਨਾ ਕੱਲ੍ਹ ਦਾ ਪਾਣੀ ਸੀ ਓਨਾ ਹੀ।
ਠੀਕ। ਹਾਂਜੀ ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਅਜੇ ਕੁਮਾਰ ਹੈ ਜੀ।
ਹਾਂਜੀ, ਕਿਹੜੀ ਪੋਸਟ ਤੇ ਤੁਸੀਂ?
ਮੈਂ ਇਸ ਟਾਈਮ ਜੇਈ ਹਾਂ ਜੀ ਡਰੇਨੇਜ ਡਿਪਾਰਟਮੈਂਟ ਤੋਂ।
ਹਾਂਜੀ ਸਰ, ਕਿਹੋ ਜਿਹੀ ਸਿਚੁਏਸ਼ਨ ਹੈਗੀ ਹੈ ਜੀ ਦਰਿਆ ਦੀ?
ਫਿਲਹਾਲ ਹੱਲੇ ਤਾਂ ਬਾਰਿਸ਼ ਦਾ ਅਨਪ੍ਰੈਡਿਕਟੇਬਲ ਆ। ਬਾਕੀ ਜੋ ਇਸ ਟਾਈਮ ਸਾਡੇ ਕੋਲ ਡਾਟਾ ਵੀ ਰੋਪੜ ਤੋਂ ਇਸ ਟਾਈਮ 49,000 ਚੱਲ ਰਿਹਾ, ਜਿਹੜਾ ਸਵੇਰੇ 4 ਤੋਂ ਲੈ ਕੇ 7 ਕੁ ਵਜੇ ਤੱਕ 60,000 ਵੀ ਚੱਲਿਆ ਹੈਗਾ। ਤੇ ਇਸ ਟਾਈਮ ਤਾਂ ਹਾਲੇ ਕੋਈ ਢਾਹ ਢੂਹ ਦੀ ਕਿਸੇ ਤਰ੍ਹਾਂ ਦੀ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ ਆ, ਪਾਣੀ ਵੇਲੇ ਠੀਕ ਹੈ। ਤੇ ਹੱਲੇ ਜੇ ਮੀਂਹ ਨਾ ਪਿਆ ਤਾਂ ਫਿਰ ਤਾਂ ਕੁਛ ਇੱਥੇ ਸਤਲੁਜ 'ਚ ਇੰਨਾ ਖਤਰਾ ਨਹੀਂ ਹੈਗਾ।
ਤੇ ਬੰਨ੍ਹ ਦੀ ਕੀ ਸਥਿਤੀ ਹੈਗੀ ਜੀ?
ਬੰਨ੍ਹ ਠੀਕ ਹੈ, ਕਿਤੇ ਜਿੱਥੇ ਜਿੱਥੇ ਕੰਮ ਕਰਾਉਣ ਦੀ ਲੋੜ ਹੈ ਉੱਥੇ ਉੱਥੇ ਦੇਖ ਰਹੇ ਹਾਂ। ਤੇ ਵੈਸੇ ਤਾਂ ਕੁਛ ਹੱਲੇ ਕਿਸੇ ਬੰਨ੍ਹ ਦੇ ਨਾਲ ਪਾਣੀ ਨਹੀਂ ਲੱਗਾ, ਯਾਨੀ ਕਿ ਢਾਹ ਨਹੀਂ ਲੱਗੀ ਹੱਲੇ ਕਿਸੇ ਤਰ੍ਹਾਂ ਦੀ।
ਠੀਕ ਹੈ ਜੀ, ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਜੋ ਇੱਧਰ ਸਤਲੁਜ ਦਾ ਜਿਹੜਾ ਪਾਣੀ ਆ ਉਹ ਹੋਰ ਤਰੀਕੇ ਨਾਲ, ਜਾਣੀ ਕਿ ਹੋਰ ਰੋਪੜ ਡਾਊਨ ਸਟਰੀਮ ਤੋਂ ਆ ਰਿਹਾ, ਜਿਹੜਾ ਬਿਆਸ ਦਾ ਉਹ ਹੋਰ ਤਰ੍ਹਾਂ। ਉੱਧਰਲੀਆਂ ਖਬਰਾਂ ਸੁਣ ਕੇ ਫਿਰ ਇੱਧਰ ਥੋੜ੍ਹੇ ਪੈਨਿਕ ਹੋ ਜਾਂਦੇ ਹੈਗੇ। ਤੋ ਇੱਧਰ ਹਲੇ ਸਤਲੁਜ ਹਲੇ ਥੋੜ੍ਹੀ ਸਥਿਤੀ ਸਟੇਬਲ ਹੈਗੀ ਆ।
ਠੀਕ ਹੈ।